ਸ਼ਹੀਦ ਆਜ਼ਮ bhagat singh, rajguru ਅਤੇ ਸੁਖਦੇਵ ਜੀ ਦੇ ਸ਼ਹੀਦੀ ਦਿਹਾੜੇ ਤੇ ਉਹਨਾਂ ਦੇ ਜੱਦੀ ਪਿੰਡ ਖਟਕੜ ਕਲਾਂ ਦੇ ਵਿੱਚ ਸੂਬਾ ਪੱਧਰੀ ਪ੍ਰੋਗਰਾਮ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। ਇਸ ਮੌਕੇ ਤੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਜਿਨ੍ਹਾਂ ਦਾ ਜਾਇਜ਼ਾ ਲੈਣ ਦੇ ਲਈ ਵਿਧਾਇਕ ਸੁਖਵਿੰਦਰ ਸਿੰਘ ਕੁਮਾਰ ਸੁੱਖੀ ਪਹੁੰਚੇ। ਇਸ ਦੌਰਾਨ ਉਹਨਾਂ ਨੇ ਦੱਸਿਆ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੂਬਾ ਪੱਧਰੀ ਸਮਾਗਮ ਦੇ ਵਿੱਚ ਸ਼ਿਰਕਤ ਕਰਨਗੇ।
ਵਿਜ਼ਿਟ ਵਾਸਤੇ ਸਾਡੇ ਵੱਲੋਂ, ਸਾਡੇ ਮਾਨਯੋਗ ਐਸਐਸਪੀ ਵੱਲੋਂ ਬਹੁਤ ਪੁਖਤਾ ਪ੍ਰਬੰਧ ਕੀਤੇ ਗਏ ਆ। ਇਹਨੂੰ ਸੁਪਰਵਾਈਜ਼ ਕਰਨ ਵਾਸਤੇ ਸਾਡੇ ਡੀਆਈਜੀ ਰੇਲ ਲੁਧਿਆਣਾ ਰੇਂਜ ਜਿਹੜੇ ਹੈਗੇ, ਉਹਨਾਂ ਦੀ ਕੱਲ ਵੀ ਮੀਟਿੰਗ ਹੋਈ ਸੀਗੀ, ਅੱਜ ਵੀ ਇੱਥੇ ਆਉਣਗੇ। ਤੇ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਸ ਸਿਕਿਉਰਿਟੀ ਪ੍ਰੋਗਰਾਮ ਦੇ ਵਿੱਚ ਆਪਾਂ ਤਕਰੀਬਨ 10 ਐਸਪੀਜ਼, 24 ਡੀਐਸਪੀਜ਼ ਤੇ ਤਕਰੀਬਨ 1000 ਦੇ ਕਰੀਬ ਜਿਹੜੇ ਹੈਗੇ ਮੁਲਾਜ਼ਮ ਜਿਹੜੇ ਆ ਤੈਨਾਤ ਰਹਿਣਗੇ।
ਸਰ, ਸੀਸੀਟੀਵੀ ਕੈਮਰੇ ਵੀ ਲੱਗੇ ਗਏ ਸਰ, ਪਤਾ ਲੱਗੇ?
ਹਾਂ, ਬਿਲਕੁਲ ਜੀ, ਬਿਲਕੁਲ। ਸੀਸੀਟੀਵੀ ਕੈਮਰੇ ਵੀ ਜਿਹੜੇ ਹੁੰਦੇ ਆ, ਉਹ ਆਪਣੇ ਸਿਕਿਉਰਿਟੀ ਅਰੇਂਜਮੈਂਟ ਦਾ ਇੱਕ ਪ੍ਰੋਪਰ ਐਸਪੈਕਟ ਹੁੰਦਾ ਹੈ। ਹਰ ਪੱਖ ਤੋਂ ਆਪਾਂ ਜਿਹੜਾ ਸਿਕਿਉਰਿਟੀ ਨੂੰ ਆਪਾਂ ਕਾਇਮ ਰੱਖਾਂਗੇ।
ਸਰ, ਸੀਐਮ ਸਾਹਿਬ, ਟਾਈਮ ਕੀ ਕੀ ਹੈ ਔਰ ਕਹਾਂ ਕਹਾਂ ਜਾਣਗੇ?
This is ਜਿਹੜਾ ਟਾਈਮਿੰਗ ਜਿਹੜੇ ਹੈਗੇ, ਉਹ ਮੈਂ ਤੁਹਾਨੂੰ ਇਸ ਵਕਤ ਦੱਸ ਨਹੀਂ ਸਕਦਾ because of security concerns. ਜਿਹੜਾ ਉਹਨਾਂ ਦੇ ਪ੍ਰੋਗਰਾਮ ਜਿਹੜੇ ਹੈਗੇ ਆ, ਉਹ ਉਹਨਾਂ ਨੇ ਪਹਿਲਾਂ ਵਿਜ਼ਿਟ ਕਰਨਾ ਹੈ ਮੈਡੀਕਲ ਕਾਲਜ ਦੀ, ਜਿਹੜੀ ਉਹਨਾਂ ਦੇ ਉਦਘਾਟਨ ਕਰਨਾ ਹੈ, ਉਹਦਾ ਨੀਂਹ ਪੱਥਰ ਰੱਖਣਾ ਹੈ। ਪਹਿਲਾਂ ਉਹ ਨਵਾਂ ਸ਼ਹਿਰ ਜਾਣਗੇ, ਉਸ ਤੋਂ ਬਾਅਦ ਜਿਹੜਾ ਹੈ ਖਟਕੜ ਕਲਾਂ ਦੇ ਵਿੱਚ ਆਪਣੀ ਰੈਲੀ ਨੂੰ ਸੰਬੋਧਨ ਕਰਨਗੇ।
ਸਰ, और कौन आ रहा है ਸਰ ਨਾਲ? ਹਮਾਰੇ ਨਾਲ ਕੋਈ ਬੜੇ ਕੇ ਕੇਜਰੀਵਾਲ ਵੀ ਆ ਰਹੇ ਸਰ?
ਨਹੀਂ, ਇਹ ਚੀਜ਼ ਦੀ ਹਲੇ ਸਾਡੇ ਕੋਲ ਕੋਈ ਪ੍ਰੋਗਰਾਮ ਹੈ ਨਹੀਂ। ਇਨ ਕੇਸ ਕੁਝ ਹੋਏਗਾ ਤਾਂ ਤੁਹਾਨੂੰ ਜ਼ਰੂਰ ਆਪਾਂ ਬਰੀਫ ਕਰਾਂਗੇ।
ਗੈਦਰਿੰਗ ਕਿੰਨੀ ਕੁ ਹੈਗੀ ਆ?
ਦੇਖਦੇ ਹਾਂ, ਆਪਾਂ ਸਾਡੇ ਵੱਲੋਂ ਤਾਂ ਕਾਫੀ ਅਰੇਂਜਮੈਂਟ ਕੀਤੇ ਗਏ ਆ ਤੇ ਅਗਰ ਵੱਧ ਤੋਂ ਵੱਧ ਜਿੰਨੀ ਵੀ ਪਬਲਿਕ ਇੱਥੇ ਆਉਂਦੀ ਹੈ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਟ੍ਰੈਫਿਕ ਜਾਂ ਸਿਕਿਉਰਿਟੀ ਪੱਖੋਂ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਉਂਦੀ।
ਸਰਦਾਰ bhagat singh, rajguru ਸੁਖਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇਹ ਸ਼ਰਧਾਂਜਲੀ ਸਮਾਰੋਹ ਜਿਹੜਾ ਖਟਕੜ ਕਲਾਂ ਦੇ ਵਿੱਚ 23 ਮਾਰਚ ਨੂੰ ਹੋ ਰਿਹਾ, ਜਿਹਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ CM Punjab ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਆ ਰਹੇ ਆ, ਉਹਨਾਂ ਦੀ ਸਮੁੱਚੀ ਟੀਮ ਆ ਰਹੀ ਹੈ। ਔਰ ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕਰਦਾ ਜਿਨ੍ਹਾਂ ਦੀ ਬਦੌਲਤ ਅਸੀਂ ਅੱਜ ਇਸ ਸੇਵਾ ਕਰਨ ਦੇ ਯੋਗ ਹੋਏ ਹਾਂ। ਔਰ ਜਿਹੜੀਆਂ ਤਿਆਰੀਆਂ, ਉਹ ਮੈਂ ਸਮਝਦਾ ਕਿ ਜਿਹੜਾ ਸਾਡਾ ਐਡਮਿਨਿਸਟ੍ਰੇਸ਼ਨ ਹੈ, ਬੇਸ਼ੱਕ ਉਹ ਡੀਸੀ ਆਫਿਸ ਵੱਲੋਂ ਹੋਵੇ ਜਾਂ ਐਸਐਸਪੀ ਆਫਿਸ ਵੱਲੋਂ, ਉਹਨਾਂ ਨੇ ਬੜਾ ਵਧੀਆ ਅਰੇਂਜਮੈਂਟ ਕੀਤੇ ਆ ਔਰ ਮੈਂ ਸਮਝਦਾ ਕਿ ਇਹ ਇੱਕ ਸਕਸੈਸਫੁਲ ਇਵੈਂਟ ਹੋਏਗਾ। ਮੋਰਓਵਰ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਉਹਨਾਂ ਦੀ ਸਦਾ ਹੀ, ਬੇਸ਼ੱਕ ਉਹਨਾਂ ਨੇ ਸਹੁੰ ਵੀ ਇਸੇ ਸਥਾਨ ਤੋਂ ਚੁੱਕੀ ਸੀ, ਉਹਨਾਂ ਦੀ ਪ੍ਰਾਇੋਰਟੀ ਹੈ ਕਿ ਇਸ ਸਥਾਨ ਨੂੰ ਸਦਾ ਹੀ ਡਿਵੈਲਪ ਕੀਤਾ ਜਾਵੇ ਔਰ ਉਸੇ ਦੀ ਯਾਦ ਦੇ ਵਿੱਚ, ਸ਼ਹੀਦ ਸਰਦਾਰ bhagat singh ਦੀ ਯਾਦ ਦੇ ਵਿੱਚ ਕੱਲ੍ਹ ਇੱਕ ਮੈਡੀਕਲ ਕਾਲਜ ਦਾ ਉਦਘਾਟਨ ਵੀ ਹੋਣਾ। ਮੈਂ ਸਮਝਦਾ ਕਿ ਇਹ ਆਜ਼ਾਦੀ ਤੋਂ ਬਾਅਦ ਸ਼ਾਇਦ ਸ਼ਹੀਦ ਭਗਤ ਸਿੰਘ ਨਗਰ ਦੇ ਵਾਸੀਆਂ ਨੂੰ ਇਹ ਸਭ ਤੋਂ ਵੱਡਾ ਤੋਹਫਾ ਆ ਜਿਹੜਾ ਕੱਲ੍ਹ ਮਿਲਣ ਜਾ ਰਿਹਾ। ਸੋ ਮੈਂ ਸਮਝਦਾ ਕਿ ਸਾਨੂੰ ਜਿੱਥੇ ਅਸੀਂ ਸ਼ਰਧਾਂਜਲੀ ਭੇਟ ਉਹਨਾਂ